ਇਹਦੇ ਕੋਲ ਕੋਈ ਵੀ ਕਾਗਜ਼ ਪੱਤਰ ਹਜੇ ਤੱਕ ਨਹੀਂ ਮਿਲਿਆ। ਇੰਚਾਰਜ ਸਾਹਿਬ ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ। ਸਾਹਿਬ ਉਹਨਾਂ ਨੇ ਰੋਕਿਆ ਇਹਨੂੰ, ਲੇਕਿਨ ਅਗਲੀ ਕਾਰਵਾਈ, ਨਾ ਤੇ ਇਹਦੇ ਟਾਇਰ ਸਹੀ ਹੈ, ਕੋਈ ਵੀ ਨਹੀਂ। ਉਧਰੋਂ ਇੰਚਾਰਜ ਸਾਹਿਬ ਆ ਗਏ ਨੇ।
प्लीज आप इसकी आरसी दिखाइए, आरसी दिखा दीजिए, ड्राइविंग लाइसेंस दिखा दीजिए। आपके पास है कोई ड्राइविंग लाइसेंस? नहीं है। तो आपने ये क्यों बनाया है जुगाड़ू रेहड़ी? आप नहीं बना सकते हैं? कहीं भी जाते हैं आप, आप इस पर भार भी ढोते हैं, जो भार होता है तो छोटे छोटे बच्चे भी बिठाए होते हैं। ये देखिए, ना पीछे नंबर प्लेट है, ना आगे नंबर प्लेट है। हाँ बेटा, बताइए आप, अगर आपके पास कोई इसका कागज है तो हमें दिखा दो, या आरसी दिखा दीजिए, मंगवाइए। नहीं, आप उनको बोल दो, आपके व्हाट्सएप पर डाल दो तो हम देख लेते हैं, नहीं तो मैं इसको बंद करूंगा। हाँ, जल्दी करो। ये देखिए टायर, तो ये नंबर देखिए, हमें इतना नजदीक से देख रहे हैं, तब भी दिखाई नहीं दे रहा है। ये नंबर प्लेट भी आपकी वो दूसरी है। प्लीज आप दिखा दो, हम आपको भेज देंगे, नहीं तो हम इसको बंद करेंगे।
ਭਗਤ ਜੀ, ਬਾਕੀਆਂ ਲਈ ਕੀ ਸੰਦੇਸ਼ ਹੈ ਵੀ ਇਹ ਜੋ ਜੁਗਾੜੂ ਰੇਹੜੀਆਂ ਲੈ ਕੇ ਘੁੰਮ ਰਹੇ ਆ, ਇਹਦਾ ਹੁਣ ਅੱਗੇ ਕੀ ਐਕਸ਼ਨ ਹੈ ਇਹਦੇ ਬਾਰੇ?
ਦੇਖੋ, ਜਿਹੜੀਆਂ ਜੁਗਾੜੂ ਰੇਹੜੀਆਂ ਜੀ, ਇਹ ਨਹੀਂ ਬਣਾ ਸਕਦੇ ਰੂਲ ਮੁਤਾਬਕ। ਇਹ ਗਲਤ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜੀਆਂ ਭਾਰ ਢੋਣ ਵਾਲੀਆਂ ਗੱਡੀਆਂ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਉਹਨਾਂ ਦਾ ਜੋ ਬਿਜ਼ਨਸ ਹੈ ਉਹ ਘਟ ਰਿਹਾ। ਇਹ ਕਾਨੂੰਨ ਮੁਤਾਬਕ ਬਿਲਕੁਲ ਗਲਤ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ, ਇਹ ਬੰਦ ਵੀ ਕੀਤੇ ਸੀਗੇ। ਮਾਨਯੋਗ ਅਦਾਲਤ ਵੱਲੋਂ ਇਹਨਾਂ ਨੂੰ ਭਾਰੀ ਜੁਰਮਾਨੇ ਵੀ ਕੀਤੇ ਗਏ, ਇਹਨਾਂ ਨੂੰ ਖਤਮ ਵੀ ਕੀਤਾ ਗਿਆ, ਪਰ ਇਹ ਫਿਰ ਵੀ ਇਸ ਚੀਜ਼ ਤੋਂ ਬਾਜ਼ ਨਹੀਂ ਆ ਰਹੇ। ਹੁਣ ਇਹਨਾਂ ਦੇ ਕੋਲ ਇਹਦਾ ਕੋਈ ਡਾਕੂਮੈਂਟ ਨਹੀਂ ਹੈ। ਇਹ ਕਹਿ ਰਹੇ ਜੀ ਆਰਸੀ ਘਰ ਆ। ਇਹਨਾਂ ਕੋ WhatsApp ਤੇ ਦਿਖਾਓ।
ਇਹਦਾ ਕੋਲ ਕੁਝ ਨਹੀਂ ਹੈਗਾ ਤੇ ਹੁਣ ਬੰਦ ਹੋਏਗੀ?
ਬਿਲਕੁਲ ਜੀ, ਅਸੀਂ ਇਹਨੂੰ ਮੌਕੇ ਤੇ ਬੰਦ ਕਰਾਂਗੇ।
ਤੁਹਾਡੇ ਹੋਰ ਤੁਸੀਂ 5 ਤਰੀਕ ਤੱਕ ਬਾਕੀ ਦੇ ਜਿਹੜੇ ਈ ਰਿਕਸ਼ਾ ਚਲਾਉਂਦੇ ਆ, ਉਹਨਾਂ ਦੇ ਜੁਗਾੜੂ ਰੇਹੜੀਆਂ ਬਣਾਈ ਫਿਰਦੇ ਆ, ਉਹਦੇ ਬਾਰੇ ਥੋੜ੍ਹਾ ਜਿਹਾ ਬਰੀਫ ਕਰਿਓ।
ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਪਲੀਜ਼ ਜਿਹੜੀਆਂ ਤੁਸੀਂ ਜੁਗਾੜੂ ਰੇਹੜੀਆਂ ਬਣਾਈਆਂ, ਇਹਨਾਂ ਨੂੰ ਖਤਮ ਕਰੋ, ਨਾ ਬਣਾਓ ਤੇ ਆਰਾਮ ਨਾਲ ਜਿਹੜਾ ਆਪਣਾ ਤੁਹਾਡਾ ਕੰਮ ਹੈ ਉਹ ਕੰਮ ਕਰੋ। ਇਹਦੇ ਨਾਲ ਕੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਜਿਹੜੇ ਵੀਰ ਸਾਡੇ ਭਾਰ ਢੋਣ ਵਾਲੀਆਂ ਗੱਡੀਆਂ ਚਲਾਉਂਦੇ ਆ, ਉਹ ਇਸ ਚੀਜ਼ ਤੋਂ ਬਹੁਤ ਪ੍ਰਭਾਵਿਤ ਹੈ।
ਉਹ ਕੰਮ ਨਹੀਂ ਕਰ ਪਾ ਰਹੇ। ਕੰਮ ਭਾਰ ਢੋਣ ਵਾਲੀਆਂ ਗੱਡੀਆਂ ਦਾ, ਪਰ ਇਹ ਜੁਗਾੜੂ ਰੇਹੜੀਆਂ ਬਣਾ ਕੇ ਸਬਜ਼ੀ ਵੀ ਢੋ ਰਹੇ ਆ। ਇਹ 'ਤੇ ਮਨੁੱਖੀ ਜਿਹੜੀ ਜਾਨਾਂ ਹੈ, ਉਹਨਾਂ ਨੂੰ ਵੀ ਬਿਠਾ ਲਏ ਆ, ਲੋਕਾਂ ਨੂੰ ਬਿਠਾ ਰਹੇ ਆ। ਇਹ 'ਤੇ ਵੇਖੋ, ਕੋਈ ਕਿਸੇ ਦੀ ਸੇਫਟੀ ਨਹੀਂ ਹੈਗੀ, ਕਿਸੇ ਟਾਈਮ ਕੁਝ ਵੀ ਹੋ ਸਕਦਾ। ਇਸ ਕਰਕੇ ਇਹਨੂੰ ਅਸੀਂ ਬੰਦ ਕਰਨੇ ਜੀ।
ਬਾਕੀਆਂ ਲਈ ਕੀ ਸੰਦੇਸ਼ ਹੈ?
ਬਾਕੀਆਂ ਵਾਸਤੇ ਇਹੀ ਹੈ ਕਿ ਜਿਨ੍ਹਾਂ ਨੇ ਜੁਗਾੜੂ ਰੇਹੜੀਆਂ ਬਣਾਈਆਂ, ਇਹਨਾਂ ਨੂੰ ਪਲੀਜ਼ ਬੰਦ ਕਰ ਦਿਓ। ਹਾਂਜੀ।
ਤੇ ਜੋ ਤੁਸੀਂ ਹੁਣੇ ਇੱਕ ਹੋਰ ਗੱਡੀਆਂ ਰੋਕੀਆਂ, ਕਈ ਵਿੱਚ ਟਰੈਕਟਰ, ਟਰਾਲੀਆਂ ਜਾਂ ਕੋਈ ਬੰਦਾ ਵਿੱਚ ਆਪਣੇ ਭਾਰ ਢੋਣ ਲੈ ਕੇ ਜਾਂਦੇ ਆ, ਉਹ ਢੱਕਦੇ ਨਹੀਂ ਉੱਤੋਂ।
ਹਾਂਜੀ।
ਜਾਂ ਪਿੱਛੇ ਬੰਦ ਵੀ ਕਰਕੇ ਆਏ ਆ ਤੁਸੀਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਮੈਂ
5 ਤਰੀਕ ਦਾ ਤੁਸੀਂ ਟਾਈਮ ਦਿੱਤਾ ਉਹਨਾਂ ਨੂੰ।
ਹਾਂ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀਆਂ ਟਰਾਲੀਆਂ ਦੇ ਉੱਪਰ ਸਾਡੇ ਜਿਹੜੇ ਭੱਠਿਆਂ ਵਾਲੇ ਵੀਰ ਹੈ, ਇੱਟਾਂ ਲੱਦਦੇ ਆ, ਰੇਤਾ, ਬਜਰੀ ਜਾਂ ਸੀਮਟ ਲੱਦਦੇ ਆ, ਤੇ ਉਹਦੇ ਉੱਪਰ ਤਰਪਾਲ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ। ਅਗਰ ਉਹ ਤਰਪਾਲ ਨਹੀਂ ਦਿੰਦੇ ਤੇ ਉਹ ਮਿੱਟੀ ਘੱਟਾ ਉੱਡ ਕੇ ਜਿਹੜੀ ਪਿੱਛੇ ਪਬਲਿਕ ਆ ਰਹੀ ਹੈ, ਉਹਨਾਂ ਦੀ ਅੱਖਾਂ ਵਿੱਚ ਪੈਂਦੀਆਂ, ਉਹਨਾਂ ਦੀਆਂ ਅੱਖਾਂ ਦਾ ਨੁਕਸਾਨ ਹੋ ਸਕਦਾ ਜਾਂ ਕੋਈ ਐਕਸੀਡੈਂਟ ਵੀ ਉਹਨਾਂ ਦਾ ਹੋ ਸਕਦਾ ਹੈ। ਅੱਜ ਹੀ ਅਸੀਂ ਇੱਕ ਟਰਾਲੀ ਜਿਹੜੀ ਹੈ ਇਸੇ ਤਰ੍ਹਾਂ ਤੇ ਹੀ ਉਹ ਬੰਦ ਕਰਕੇ ਆਏ ਆ। ਤੇ ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਪਲੀਜ਼ ਜਦੋਂ ਤੁਸੀਂ ਇਦਾਂ ਦਾ ਕੋਈ ਵਹੀਕਲ ਲੈ ਕੇ ਨਿਕਲਦੇ ਹੋ ਜਿਹਦੇ ਉੱਪਰ ਤੁਸੀਂ ਮਿੱਟੀ, ਰੇਤਾ ਜਾਂ ਇੱਟਾਂ ਲੱਦੀਆਂ ਜਾਂ ਬਜਰੀ ਲੱਦੀ ਹੈ, ਉਹਦੇ ਉੱਪਰ ਤੁਸੀਂ ਜਿਹੜੀ ਤਰਪਾਲ ਹੈ ਉਹ ਜ਼ਰੂਰ ਦਿਓ। ਵੈਸੇ ਮੈਂ ਕਹਿ ਸਕਦਾ ਕਿ ਹੁਸ਼ਿਆਰਪੁਰ ਦੇ ਵਿੱਚ 90%, 90% ਇਹ ਜਿਹੜੀ ਤਰਪਾਲ ਹੈ ਲੋਕ ਦੇਣ ਲੱਗ ਗਏ ਆ। 10% ਜਿਹੜੇ ਹੈਗੇ ਆ, ਉਹ ਤੁਹਾਡੀ ਵੀਡੀਓ ਰਾਹੀਂ ਉਹਨਾਂ ਦੇਖ ਕੇ ਉਹਨਾਂ ਨੇ ਵੀ ਆਪਣੇ ਆਪ ਸੁਧਰ ਜਾਣਾ। ਸਾਡਾ ਚਲਾਨ ਕਰਨਾ ਕੋਈ ਮਕਸਦ ਨਹੀਂ ਹੈ, ਸਾਡਾ ਸਿਰਫ ਪਬਲਿਕ ਨੂੰ ਅਵੇਅਰਨੈਸ ਦੇਣਾ ਤਾਂ ਜੋ ਟ੍ਰੈਫਿਕ ਰੂਲਾਂ ਦੀ ਜਿਹੜੀ ਰਿਸਪੈਕਟ ਹੁੰਦੀ ਰਵੇ ਤੇ ਪਾਲਣਾ ਹੁੰਦੀ ਰਵੇ। ਇਹੀ ਪੰਜਾਬ ਪੁਲਿਸ ਦਾ ਇੱਕ ਮੋਟੋ ਹੈ।